ਲਓ ਵੀ ਮਿੱਤਰੋ, ਆਪਾਂ ਚੱਲੇ ਅੱਜ ਖੇਤ ਤੇ ਸਵਰਾਜ ਆਪਣਾ ਤਿਆਰ ਆ ਤੇ ਆਪਾਂ ਲੱਗਣਾ ਅੱਜ ਵਾਹੁਣ ਤਵੀਆਂ ਨਾਲ। ਤੇ ਤਵੀਆਂ ਨਾਲ ਵਾਹ ਕੇ ਜ਼ਮੀਨ ਨੂੰ ਨਾ ਇੱਕ ਵਾਰੀ ਲੇਜ਼ਰ ਕਰਾਹ ਲੱਗ ਜਾਊਗਾ। ਤੇ ਹੁਣ ਆਪਾਂ ਨੇ ਇਹਨੂੰ ਰੈਡੀ ਕਰਤਾ ਤੇਲ ਤੂਲ ਪਾ ਕੇ ਤੇ ਓਕੇ ਰਿਪੋਰਟ ਆ। ਇਹਦਾ ਨਾਂ ਵੀ ਆਪਾਂ ਚੇਂਜ ਕਰਤਾ, ਰਹੂ ਦਾ ਸਵਰਾਜ ਹੀ, ਸਵਰਾਜ ਦਾ ਨਾਂ ਰੱਖਤਾ। ਕੀ ਰੱਖਤਾ ਹਰਮਨ? ਕੀ ਰੱਖਤਾ ਆਪਾਂ? ਰੱਖਤਾ ਇਹਦਾ ਨਾਂ Spiderman. ਇਹਦਾ ਸਵਰਾਜ ਦਾ ਨਾਮ ਅਸੀਂ ਰੱਖਿਆ ਹੈਗਾ Spiderman. ਕਿਉਂ Spiderman ਸਾਲਾ ਹੀ ਮਾਰ ਕੇ ਜਿਵੇਂ ਚੜਦਾ ਨਹੀਂ ਹੁੰਦਾ ਤਾਂ ਹੁਣ ਕਿਤੇ ਹੋਰ ਮੰਜ਼ਲ ਤੇ ਚੜ ਗਿਆ, ਕਿਤੇ ਉੱਤੇ ਚੜ ਗਿਆ, ਉਵੇਂ ਜਿੱਥੇ ਮਰਜ਼ੀ ਚਾੜ ਦੋ। ਤੇਲ ਪਰ ਇਹਨੂੰ ਜਿੰਨਾ ਮਰਜ਼ੀ ਖਵਾ ਲਓ, ਹਨਾ ਹਰਮਨ? ਤੇ ਅੱਜ ਲੱਗਣਾ ਤਵੀਆਂ ਨਾਲ ਵਾਹੁਣ ਤੇ ਤੇਲ ਪਾ ਕੇ ਰੈਡੀ ਕਰ ਲਿਆ ਆਪਾਂ ਤੇ ਸੁੱਕਾ ਵਾਹਣ ਵਾਹਾਂਗੇ। ਤੇ ਬਾਕੀ ਆ ਦੂਜਾ ਕੀ ਕਹਿੰਦੇ ਹੁੰਦੇ ਆਪਣੇ, ਪਾਣੀ ਪੂਣੀ ਚੈੱਕ ਕਰ ਲਿਆ ਤੇ ਸਾਰਾ ਓਕੇ ਰਿਪੋਰਟ ਆ। ਬਸ ਹੁਣ ਵਾਹੁਣ ਦੀ ਤਿਆਰੀ ਜੀ ਆ। ਖਾ ਕੇ ਰੋਟੀਆਂ ਰਾਟੀਆਂ ਚੱਲਾਂਗੇ ਖੇਤ ਨੂੰ ਤੇ ਸੁੱਕਾ ਵਾਹਣ ਵਾਹ ਦਾਂਗੇ, ਲੇਜ਼ਰ ਕਰਾਹ ਲੱਗ ਜਾਣਾ ਤੇ ਓਕੇ ਰਿਪੋਰਟ ਆ। ਤੇ ਇਦੋਂ ਬਾਅਦ ਚ ਬਸ ਸਟਾਰਟ ਆ ਬਈ। ਹਰਮਨ ਸੀਗਾ ਬੈਠਾ, ਕਹਿੰਦਾ ਵੀ ਮੈਂ ਵੀ ਅੱਜ ਜਾਊਂਗਾ ਤੇ ਤਵੀਆਂ ਨਾਲ, ਕਹਿੰਦਾ ਮੈਂ ਵੀ ਇੱਕ ਦੋ ਗੇੜੇ ਲਿਆ ਕੇ ਦੇਖੂੰ। ਮੈਂ ਕਿਹਾ ਚੱਲ ਠੀਕ ਆ ਹਨਾ, ਸਟੀਅਰਿੰਗ ਫੜ ਕੇ ਬਹਿ ਜੀ ਤੇ ਬਾਕੀ ਚਲਾਵੇਂਗਾ ਹਨਾ। ਐ ਨਹੀਂ ਕਰਦੇ ਹੁੰਦੇ ਯਾਰ, ਐ ਨਹੀਂ ਕਰਦੇ ਹੁੰਦੇ, ਠੀਕ ਆ। ਜਾਵਾਂਗੇ ਆਪਾਂ, ਕੋਈ ਗੱਲ ਨਹੀਂ, ਉੱਥੇ ਵਾਹਾਂਗੇ ਤਵੀਆਂ ਨਾਲ, ਠੀਕ ਆ। ਤੇ ਸਟਾਰਟ ਕਰਕੇ ਤਾਂ ਦੇਖ ਲੂੰ।
ਤੇਲ ਤਾਂ ਦੇਖ ਇੱਕ ਵਾਰੀ।
ਚਾਬੀ ਕਿੱਥੇ ਆ? ਪਾ ਚਾਬੀ, ਸਟਾਰਟ ਕਰਕੇ ਦੇਖ ਲੂੰ ਆਪਾਂ। ਸਟਾਰਟ ਕਰ। ਹਾਂ ਹਾਂ, ਆ ਗੇਅਰ ਚ ਤਾਂ ਨਹੀਂ, ਗੇਅਰ ਚ ਦੇਖ। ਬਸ ਓਕੇ ਆ, ਦੇਖੀ।
ਦੇਖ ਨਹੀਂ।
ਲਓ ਜੀ, ਹੋ ਗਿਆ ਸਟਾਰਟ Spiderman ਸਾਡਾ। ਤੇ ਇਦੋਂ ਬਾਅਦ ਹੁਣ ਚੱਲਾਂਗੇ ਖੇਤ ਤੇ ਸਟਾਰਟ ਕਰਕੇ ਆਪਾਂ ਓਕੇ। ਹੁਣ ਸਾਈਡ ਤੇ ਹੋ, ਓਕੇ ਆ ਜਾਂਦਾ। ਇਹ ਲਿਫਾਫਾ ਗਿਆ ਕਿਹੜਾ ਲਿਫਾਫਾ ਆ? ਕੁਝ ਨਹੀਂ ਹੁੰਦਾ। ਸਾਈਡ ਤੇ, ਸਾਈਡ ਤੇ। ਉਹ ਸਾਈਕਲ ਹੀ ਲਾਈ ਪਈ ਆ ਮੂਹਰੇ, ਲੈ ਉਹਨੂੰ ਕਰ ਪਾਸੇ। ਚੱਲ।
ਰੋਟੀ ਖਾ ਲਈ ਤੂੰ?
ਹਾਂ,
ਮੇਰਾ ਵੀ ਫਿੱਟ ਕਰ ਦਿੰਦਾ ਨਾਲ। ਤੇ ਆਹੋ।
ਬਸ ਪਹਿਲਾਂ ਹੀ ਜਾ ਆਈਏ ਫਿਰ। ਖੋਲ ਦੇ, ਖੋਲ ਦੇ ਗੇਟ। ਚੱਲ ਬਈ ਚੱਲੀਏ।
ਪੂਰੇ ਹੱਥ ਰੱਖ ਲਾ।
ਲਓ ਵੀ ਮਿੱਤਰੋ, ਜਿਹੜਾ ਆਪਣੇ ਪਿੰਡੋਂ ਰਸਤਾ ਜਾਂਦਾ ਗਾ ਹਨਾ, 4 ਕਿਲੋਮੀਟਰ ਤੇ 4 ਕਿਲੋਮੀਟਰ ਤੇ ਮੰਗਿਆਲ ਪੈਂਦਾ, ਉੱਥੋਂ ਮਿਲਦੀਆਂ ਨੇ ਬਈ ਤਵੀਆਂ। ਸਾਡੇ ਪਿੰਡ ਤਾਂ ਖੜੀ ਆ ਤੇ ਹੁਣ ਬਾਹਲੀ ਵਿੱਚ ਜਾਂਦੇ ਆ, ਬਸ 4 ਕਿਲੋਮੀਟਰ ਜਿੰਨਾ ਕੁ 14 10 ਮਿੰਟ ਲੱਗਣਗੇ ਤਵੀਆਂ ਪਾ ਕੇ ਉਸ ਬਾਅਦ ਚ ਵਾਹ ਦਾਂਗੇ। 7 ਵਜੇ ਤੇ ਥੋੜਾ ਜਿਹਾ ਟਾਈਮ ਨਾਲ ਵਾਹ ਦਾਂਗੇ। ਲਓ ਵੀ ਮਿੱਤਰੋ, ਪਹੁੰਚ ਗਏ ਲਵੇ ਵਾਲੇ ਪਿੰਡ ਮੰਗਿਆਲ। ਉਹ ਖੜੀਆਂ ਨੇ ਅੰਦਰ ਬਾਈ 18 16 ਦਾ ਸੱਟਾ, 18 ਦਾ। ਆ ਕਿੰਨੀਆਂ ਨੇ? 18, ਬਸ 16 ਹੀ ਪਵਾ ਦੇ ਫਿਰ, ਐ ਲੋਡ ਜਿਹਾ ਲਈ ਜਾਂਦਾ ਰਹਿੰਦਾ। ਲਓ ਵੀ ਬੰਦੇ ਸਾਡੇ ਸਾਹਮਣੇ ਖੜੇ ਆ, ਉਹ ਖੜਾ ਪਹੁੰਚ ਗਏ ਖੇਤ। ਗੇਅਰ ਕਰੀਏ ਛੋਟਾ। ਆ ਜਾ ਬਈ। ਨਾ ਨਾ, ਟਾਇਰ ਲਾਉਣੇ ਪੈਣਗੇ ਪਹਿਲਾਂ। ਆ ਦਾਬ ਦੇ ਕੇ ਮੈਂ ਆਉਣਾ, ਖੜ ਜਾ।
ਕੀ ਕਹਿੰਦੇ?
ਹੈਂ,
ਕੀ ਕਹਿੰਦਾ?
ਬਸ ਕਹਿਣਾ ਕੀ ਆ, ਆ ਫੋਨ ਫੜ ਕੇ ਰੱਖ, ਫੜ ਕੇ ਰੱਖ।
ਬਾਹਲੀਆਂ ਨਾ ਦੇਖ ਜੇ ਫੇਰ ਤਾਂ ਦੇਖ ਲਈ ਕਿਹੜਾ ਫਿੱਟ ਕਰ ਆ ਨਾਲੇ ਇਹਦੇ।
2 ਮਿੰਟ ਰੁਕ ਜਾ ਕਰ, ਜਿਹੜਾ ਕੰਮ ਕਰਨ ਵਾਲਾ ਹੁੰਦਾ ਉਹਦਾ ਤੂੰ ਕਰ ਨਹੀਂ ਕਰਦਾ ਤੈਨੂੰ ਟੀਵੀ ਦਾ ਕੰਮ ਕਰੇ। ਬਸ ਛੱਡ ਦੇ, ਛੱਡ ਦੇ, ਛੱਡ ਦੇ, ਹਾਂ।
ਬੋਲੇ ਤਾਂ ਨਹੀਂ ਵੀ ਕਿੰਨੇ ਘੰਟਾ 150। ਆ ਲਿਆਂਦਾ ਮੋਬਾਈਲ ਦੂਜਾ ਤੇਰੇ ਵਾਲਾ ਵੀ ਲਿਆਇਆ।
ਚੱਲ ਹੁਣ ਦੇਖ।
ਨਹੀਂ, ਤੈਨੂੰ ਕਰ।
ਲੈਫਟ ਹਟਾਈ ਜਾ।
ਖੜ ਜਾ, ਲੈਫਟ ਚੱਕਣ ਦੇ। ਚੱਲ। ਲਓ ਵੀ ਮਿੱਤਰੋ, ਡੈਡੀ ਕਹਿੰਦਾ ਵੀ ਤੂੰ ਵੀ ਪੀ ਚਾਹ, ਤੇ ਕਹਿੰਦਾ ਮੈਂ ਫਿਰ ਵਾਹੁਣਾਗਾ। ਤੇ ਆਪਾਂ ਨੂੰ ਤਵੀਆਂ ਮਿਲੀਆਂ ਨੇ 16 ਤੇ ਇੱਕ 18 ਦਾ ਸੈੱਟ ਵੀ ਸੀ। 18 ਪਰ ਐਂ ਆ ਵੀ ਚੱਲ ਹਨਾ, Swaraj ਥੋੜੇ ਜਿਹੇ ਹੌਲੇ ਆ ਟਰੈਕਟਰ ਤੇ ਖਿੱਚ ਤਾਂ ਲੈਂਦੇ ਆ, ਖਿੱਚਣ ਵਾਲੀ ਚਲੋ ਕੋਈ ਗੱਲ ਨਹੀਂ, ਫੇਰ ਵੀ ਲੋਡ ਲੈਂਦਾ ਰਹਿੰਦਾ ਇਹਨਾਂ ਤੇ। 16 ਤੇ ਥੋੜਾ ਜਿਹਾ ਘੱਟ ਲੈਂਦਾ ਲੋਡ, ਐ ਫਰਕ ਪੈ ਜਾਂਦਾ ਬਹੁਤ। ਲਓ ਵੀ ਮਿੱਤਰੋ, ਮੈਂ ਤੇ ਹਰਮਨ ਲੱਗੇ ਸੀਗੇ ਚਾਹ ਪੀਣ ਤੇ ਚਾਹ ਡੈਡੀ ਲਿਆਇਆ ਸੀਗਾ। ਇੱਧਰ ਹਰਮਨ ਨੇ ਪਾਤੀ ਗਲਾਸ 'ਚ, ਇਹ ਆਪਦੇ ਕੌਲੇ 'ਚ, ਮੈਂ ਆਪਦੇ ਗਲਾਸ 'ਚ, ਠੀਕ ਆ। ਪਾਣੀ ਦੀ ਬੋਤਲ ਲਿਆਏ ਤੇ ਡੈਡੀ ਹੁਣ ਬਾਹੁਣ ਲੱਗ ਗਿਆ ਸੀ। ਮੈਂ ਕਿਹਾ ਵੀ ਚੱਲ ਹੁਣ ਆਪਾਂ ਚਾਹ ਪੀ ਲੈਨੇ ਆ। ਤੇ ਬਾਕੀ ਬਈ ਜੇ ਬਲੌਗ ਆਪਣਾ ਵਧੀਆ ਲੱਗਿਆ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।